ਮਾਝੇ ਵਾਲੇ ਅੰਬਰਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਜਿਹੜਾ ਗੀਤ ਸੁਣਾਉਣ ਲੱਗੇ ਹਾਂ ਜੀ, ਇਹ ਗੀਤ ਹੈ ਇੱਕ ਨੌ ਸੱਸ ਦੀ ਮਿੱਠੀ ਮਿੱਠੀ ਨੋਕ ਝੋਕ ਦਾ। ਤੇ ਵੇਖੋ ਇੱਕ ਮਟਿਆਰ ਕਿਸ ਤਰ੍ਹਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੇਰੀ ਮਾਂ ਦੇ ਨਾਲ ਮੈਂ ਆਹ ਕਰਨਾ, ਤੇਰੀ ਮਾਂ ਦੇ ਨਾਲ ਮੈਂ ਉਹ ਕਰਨਾ। ਪਰ ਇਸ ਗੀਤ ਦੇ ਵਿੱਚ ਸੱਚਾਈ ਕੁਛ ਨਹੀਂ ਆ, ਕਿਉਂਕਿ ਇਹ ਸੱਚ ਦੇ ਵਿੱਚ ਕੁਛ ਵੀ ਨਹੀਂ ਹੁੰਦਾ, ਗੀਤ ਤੇ ਗੀਤ ਹੀ ਹੁੰਦੇ ਆ। ਤੇ ਇਹ ਮਿੱਠੀ ਮਿੱਠੀ ਨੋਕ ਝੋਕ, ਮਜ਼ਾਕ ਜਾਂ ਕੁਛ ਵੀ ਸਮਝ ਲਓ, ਇਸ ਤਰ੍ਹਾਂ ਦਾ ਹੀ ਗੀਤ ਆ। ਇਸ ਗੀਤ ਨੂੰ ਸੁਣ ਕੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ ਜ਼ਰੂਰ ਬੋਲਣਾ ਜੀ। ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬੋਲਿਆ ਹੋਇਆ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ। ਸਾਡੇ ਚੈਨਲ ਨੂੰ ਤੁਸੀਂ ਬਹੁਤ ਭਰਵਾਂ ਹੰਗਾਰਾ ਦਿੱਤਾ ਵਾ ਤੇ ਅੱਗੇ ਵੀ ਇਸੇ ਤਰ੍ਹਾਂ ਪਿਆਰ ਦੇ ਨਾਲ ਹੀ ਸਾਡੀਆਂ ਵੀਡੀਓ ਵੇਖਦੇ ਰਹਿਣਾ ਤੇ ਫਿਰ ਅਸੀਂ ਨਵੇਂ ਤੋਂ ਨਵਾਂ ਗੀਤ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਆ। ਇਹ ਜਿਹੜਾ ਅੱਜ ਗੀਤ ਸੁਣਾਉਣ ਲੱਗੇ ਆ ਜੀ, ਇਹ ਢੋਲਕੀ ਦੇ ਨਾਲ ਵੀ ਬੋਲਿਆ ਜਾ ਸਕਦਾ ਤੇ ਇਹ ਗੀਤ ਤਾੜੀ ਦੇ ਨਾਲ ਵੀ ਬੋਲਿਆ ਜਾ ਸਕਦਾ। ਸੁਣੋ ਹੁਣ ਇਸ ਗੀਤ ਨੂੰ।
ਤੇਰੀ ਮਾਂ ਦੇ ਸੋਹਣੇ ਸੋਹਣੇ ਹੱਥ ਓਏ, ਤੇਰੀ ਮਾਂ ਦੇ ਸੋਹਣੇ ਸੋਹਣੇ ਹੱਥ ਓਏ, ਦਾ ਲੱਗਿਆ ਤੇ ਦੇਣੇ ਅਸਾਂ ਵਾਢੇ ਓਏ, ਦਾ ਲੱਗਿਆ ਤੇ ਦੇਣੇ ਅਸਾਂ ਵਾਢੇ ਓਏ, ਸਾਡਾ ਦਾ ਨਹੀਂ ਲੱਗਦਾ ਢੋਲਣਾ, ਓਏ ਸਾਡਾ ਦਾ ਨਹੀਂ ਲੱਗਦਾ ਢੋਲਣਾ, ਓਏ ਸਾਡਾ ਦਾ ਨਹੀਂ ਲੱਗਦਾ ਢੋਲਣਾ। ਤੇਰੀ ਮਾਂ ਦੀ ਮੋਟੀ ਮੋਟੀ ਅੱਖ ਓਏ, ਤੇਰੀ ਮਾਂ ਦੀ ਮੋਟੀ ਮੋਟੀ ਅੱਖ ਓਏ, ਦਾ ਲੱਗਿਆ ਤੇ ਦੇਣੀ ਆਸਾਂ ਕਾਢੇ ਓਏ, ਦਾ ਲੱਗਿਆ ਤੇ ਦੇਣੀ ਆਸਾਂ ਕਾਢੇ ਓਏ, ਸਾਡਾ ਦਾ ਨਹੀਂ ਲੱਗਦਾ ਢੋਲਣਾ, ਓਏ ਸਾਡਾ ਦਾ ਨਹੀਂ ਲੱਗਦਾ ਢੋਲਣਾ, ਓਏ ਸਾਡਾ ਦਾ ਨਹੀਂ ਲੱਗਦਾ ਢੋਲਣਾ।
ਤੇਰੀ ਮਾਂ ਦੇ ਉੱਚੇ ਉੱਚੇ ਦੰਦ ਓਏ, ਤੇਰੀ ਮਾਂ ਦੇ ਉੱਚੇ ਉੱਚੇ ਦੰਦ ਓਏ, ਦਾ ਲੱਗਿਆ ਤੇ ਦੇਣੇ ਅਸਾਂ ਭੰਨ ਓਏ, ਦਾ ਲੱਗਿਆ ਤੇ ਦੇਣੇ ਅਸਾਂ ਭੰਨ ਓਏ। ਸਾਡਾ ਦਾਅ ਨਹੀਂ ਲੱਗਦਾ ਢੋਲਣਾ ਓਏ, ਸਾਡਾ ਦਾਅ ਨਹੀਂ ਲੱਗਦਾ ਢੋਲਣਾ ਓਏ, ਸਾਡਾ ਦਾਅ ਨਹੀਂ ਲੱਗਦਾ ਢੋਲਣਾ। ਤੇਰੀ ਮਾਂ ਦੇ ਸਿਰ ਪਈਆਂ ਜੂਆਂ ਓਏ, ਤੇਰੀ ਮਾਂ ਦੇ ਸਿਰ ਪਈਆਂ ਜੂਆਂ ਓਏ, ਹੁਣ ਜੂਆਂ ਕੱਢਣ ਨੂੰ ਲੱਭੇ ਨੂੰਹਾਂ ਓਏ, ਹੁਣ ਜੂਆਂ ਕੱਢਣ ਨੂੰ ਲੱਭੇ ਨੂੰਹਾਂ ਓਏ। ਬਾਂਦਰੀ ਲਿਆ ਢੋਲਣਾ ਓਏ, ਬਾਂਦਰੀ ਲਿਆ ਢੋਲਣਾ ਓਏ, ਬਾਂਦਰੀ ਲਿਆ ਢੋਲਣਾ ਓਏ, ਬਾਂਦਰੀ ਲਿਆ ਢੋਲਣਾ। ਤੇਰੀ ਮਾਂ ਦੇ ਮੋਟੇ ਮੋਟੇ ਗਿੱਟੇ ਓਏ, ਤੇਰੀ ਮਾਂ ਦੇ ਮੋਟੇ ਮੋਟੇ ਗਿੱਟੇ ਓਏ, ਦਾ ਲੱਗਿਆ ਤੇ ਦੇਣੇ ਅਸਾਂ ਝਾੜ ਓਏ, ਦਾ ਲੱਗਿਆ ਤੇ ਦੇਣੇ ਅਸਾਂ ਝਾੜ ਓਏ। ਸਾਡਾ ਦਾਅ ਨਹੀਂ ਲੱਗਦਾ ਢੋਲਣਾ ਓਏ, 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 ਸਾਡਾ ਦਾਅ ਨਹੀਂ ਲੱਗਦਾ ਢੋਲਣਾ।